ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸਤਾਈ ਸਤੰਬਰ ਸੋਲਾਂ ਸੌ ਇਕਾਨਵੇਂ, ਸੱਤ ਦਸੰਬਰ ਸਤਾਰਾਂ ਸੌ ਪੰਜ। ਗੁਰੂ ਗੋਬਿੰਦ ਸਿੰਘ ਜੀ ਦੇ ਦੂਜੇ ਸਪੁੱਤਰ ਦਾ ਜਨਮ ਸਤਾਈ ਸਤੰਬਰ ਸੋਲਾਂ ਸੌ ਇਕਾਨਵੇਂ ਨਾਨਕਸ਼ਾਹੀ ਕੈਲੰਡਰ ਅਨੁਸਾਰ ਨੂੰ ਅਨੰਦਪੁਰ ਵਿਖੇ ਮਾਤਾ ਜੀਤੋ ਜੀ, ਜਿਸ ਨੂੰ ਮਾਤਾ ਸੁੰਦਰੀ ਜੀ ਵੀ ਕਿਹਾ ਜਾਂਦਾ ਹੈ, ਜੀ ਕੁੱਖੋਂ ਹੋਇਆ ਸੀ। ਆਪਣੇ ਵੱਡੇ ਭਰਾ ਅਜੀਤ ਸਿੰਘ ਵਾਂਗ ਉਸਨੇ ਲਗਭਗ ਚਾਰ ਤੋਂ ਪੰਜ ਸਾਲ ਦੀ ਉਮਰ ਵਿੱਚ ਧਾਰਮਿਕ ਗ੍ਰੰਥ ਸਿੱਖਣ ਦੇ ਨਾਲ ਹੀ ਲੜਾਈ ਦੇ ਹੁਨਰ ਗੱਤਕਾ ਦੀ ਸਿਖਲਾਈ ਲੈਣੀ ਸ਼ੁਰੂ ਕਰ ਦਿੱਤੀ। ਸੋਲਾਂ ਸੌ ਨੜਿਨਵੇਂ ਵਿੱਚ ਜਦੋਂ ਉਹ ਅੱਠ ਸਾਲ ਦਾ ਸੀ, ਉਸਨੇ ਖਾਲਸਾ ਦੀ ਸ਼ੁਰੂਆਤ ਦੇ ਸੰਸਕਾਰ ਵਿੱਚ ਪਵਿੱਤਰ ਅੰਮ੍ਰਿਤ ਪ੍ਰਾਪਤ ਕੀਤਾ, ਜਿਸ ਨੂੰ ਅੰਮ੍ਰਿਤ ਸੰਸਕਾਰ ਕਿਹਾ ਜਾਂਦਾ ਹੈ। ਜਦੋਂ ਦਸੰਬਰ ਸਤਾਰਾਂ ਸੌ ਪੰਜ ਵਿੱਚ ਇੱਕ ਘੇਰਾਬੰਦੀ ਵਾਲੇ ਬੇਜ਼ਬਾਨ ਦੇ ਦਬਾਅ ਹੇਠ ਅਨੰਦਪੁਰ ਛੱਡਣਾ ਜ਼ਰੂਰੀ ਹੋ ਗਿਆ, ਤਾਂ ਜੁਝਾਰ ਸਿੰਘ ਆਪਣੇ ਪੰਦਰਵੇਂ ਸਾਲ ਦੇ ਪੂਰੇ ਹੋਣ ਦੇ ਨੇੜੇ ਇੱਕ ਤਜਰਬੇਕਾਰ ਨੌਜਵਾਨ ਯੋਧਾ, ਮਜ਼ਬੂਤ ਅਤੇ ਨਿਡਰ ਸੀ। ਉਹ ਉਸ ਬੈਂਡ ਵਿੱਚੋਂ ਇੱਕ ਸੀ ਜਿਸ ਨੇ ਘੋੜੇ ਉੱਤੇ ਸਵਾਰ ਹੋ ਕੇ ਸਰਸਾ ਨਦੀ ਵਿੱਚੋਂ ਸਫਲਤਾਪੂਰਵਕ ਲੰਘਿਆ ਅਤੇ ਛੇ ਦਸੰਬਰ ਸਤਾਰਾਂ ਸੌ ਪੰਜ ਨੂੰ ਰਾਤ ਨੂੰ ਚਮਕੌਰ ਵੱਲ ਆਪਣਾ ਰਸਤਾ ਤਿਆਰ ਕੀਤਾ। ਵਿਰੋਧੀ ਦੇ ਨਾਲ ਤੇਜ਼ ਪਿੱਛਾ ਕੀਤਾ। ਰਾਤ ਨੂੰ ਥੋੜ੍ਹੀ ਜਿਹੀ ਰਾਹਤ ਦੇ ਨਾਲ ਉਸਨੇ ਗੜ੍ਹੀ ਉੱਤੇ ਹਮਲੇ ਤੋਂ ਬਾਅਦ ਹਮਲੇ ਤੋਂ ਬਚਣ ਲਈ ਅਗਲੇ ਦਿਨ ਦੀ ਲੜਾਈ ਵਿੱਚ ਹਿੱਸਾ ਲਿਆ। ਜਿਸ ਕਿਲ੍ਹੇ ਵਾਲੇ ਘਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਲੀ ਸਿੱਖਾਂ ਅਤੇ ਦੋ ਸਪੁੱਤਰਾਂ ਸਮੇਤ ਸ਼ਰਨ ਲਈ ਸੀ। ਜਦੋਂ ਉਹਨਾਂ ਕੋਲ ਗੋਲਾ ਬਾਰੂਦ ਅਤੇ ਤੀਰ ਖ਼ਤਮ ਹੋ ਗਏ, ਅੰਦਰਲੇ ਸਿੱਖ ਆਪਣੇ ਆਪ ਨੂੰ ਪੰਜ-ਪੰਜ ਜਥੇ ਵਿੱਚ ਵੰਡ ਗਏ, ਜੋ ਘੇਰਾਬੰਦੀ ਕਰਨ ਵਾਲਿਆਂ ਨਾਲ ਹੱਥੋਂ-ਹੱਥੀਂ ਲੜਾਈ ਕਰਨ ਲਈ ਇੱਕ ਤੋਂ ਬਾਅਦ ਇੱਕ ਨਿਕਲਣਗੇ। ਜੁਝਾਰ ਸਿੰਘ ਨੇ ਦਿਨ ਦੇ ਅੰਤ ਸੱਤ ਦਸੰਬਰ ਸਤਾਰਾਂ ਸੌ ਪੰਜ ਨੂੰ ਆਖਰੀ ਸ਼ੈਲੀ ਦੀ ਅਗਵਾਈ ਕੀਤੀ ਅਤੇ ਉਸ ਜਗ੍ਹਾ ਦੇ ਨੇੜੇ ਲੜਦਿਆਂ ਆਪਣੀ ਜਾਨ ਦੇ ਦਿੱਤੀ, ਜਿੱਥੇ ਉਸਨੇ ਪਹਿਲਾਂ ਆਪਣੇ ਵੱਡੇ ਭਰਾ ਨੂੰ ਡਿੱਗਦੇ ਦੇਖਿਆ ਸੀ। ਉਹ ਸਿਰਫ਼ ਚੌਦਾਂ ਸਾਲ ਦਾ ਸੀ ਜਦੋਂ ਉਸਨੇ ਆਪਣੀ ਜਾਨ ਦਿੱਤੀ, ਜਦੋਂ ਕਿ ਉਸਦਾ ਵੱਡਾ ਭਰਾ ਅਠਾਰਾਂ ਸਾਲ ਦਾ ਸੀ ਜਦੋਂ ਉਹਨਾਂ ਨੇ ਆਪਣੀ ਨਿਹਚਾ ਲਈ ਆਪਣੀਆਂ ਜਾਨਾਂ ਦਿੱਤੀਆਂ। ਚਮਕੌਰ ਸਾਹਿਬ ਵਿੱਚ ਗੁਰਦੁਆਰਾ ਕਤਲਗੜ੍ਹ ਸਾਹਿਬ ਹੁਣ ਇਸ ਥਾਂ ਦੀ ਨਿਸ਼ਾਨਦੇਹੀ ਕਰਦਾ ਹੈ। ਬਾਬਾ ਜੁਝਾਰ ਸਿੰਘ ਜੀ ਵੀ ਤਿਆਰ। ਆਪਣੇ ਭਰਾ ਬਾਬਾ ਅਜੀਤ ਸਿੰਘ ਨੂੰ ਸ਼ਹੀਦੀ ਪ੍ਰਾਪਤ ਕਰਦੇ ਦੇਖ ਕੇ ਬਾਬਾ ਜੁਝਾਰ ਸਿੰਘ ਨੇ ਜੰਗ ਦੇ ਮੈਦਾਨ ਵਿੱਚ ਲੜਨਾ ਚਾਹਿਆ, ਭਾਵੇਂ ਅਜਿਹਾ ਕਰਨ ਦਾ ਮਤਲਬ ਮੌਤ ਨਿਸ਼ਚਿਤ ਸੀ। ਉਸਨੇ ਆਪਣੇ ਪਿਤਾ ਨੂੰ ਕਿਹਾ, "ਗੁਰੂ ਸਾਹਿਬ, ਪਿਆਰੇ ਪਿਤਾ ਜੀ, ਮੈਨੂੰ ਆਗਿਆ ਦਿਓ, ਜਿੱਥੇ ਮੇਰਾ ਭਰਾ ਚਲਾ ਗਿਆ ਹੈ, ਇਹ ਨਾ ਕਹੋ ਕਿ ਮੈਂ ਬਹੁਤ ਛੋਟਾ ਹਾਂ। ਮੈਂ ਤੁਹਾਡਾ ਪੁੱਤਰ ਹਾਂ, ਮੈਂ ਤੁਹਾਡਾ ਸਿੰਘ ਹਾਂ, ਸ਼ੇਰ ਹਾਂ। ਮੈਂ ਤੇਰੇ ਯੋਗ ਸਾਬਤ ਹੋਵਾਂਗਾ। ਮੈਂ ਲੜਦਾ ਮਰਾਂਗਾ ਦੁਸ਼ਮਣ ਵੱਲ ਮੂੰਹ ਕਰਕੇ, ਮੇਰੇ ਬੁੱਲ੍ਹਾਂ ਉੱਤੇ ਨਾਮ ਅਤੇ ਮੇਰੇ ਹਿਰਦੇ ਵਿੱਚ ਗੁਰੂ ਨਾਲ।" ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਗਲੇ ਲਗਾ ਲਿਆ ਅਤੇ ਕਿਹਾ, "ਮੇਰੇ ਪੁੱਤਰ, ਜਾ ਅਤੇ ਜੀਵਨ ਦੇਣ ਵਾਲੀ ਵਹੁਟੀ ਮੌਤ ਨਾਲ ਵਿਆਹ ਕਰਾ। ਪਰਮ ਸ਼ਕਤੀ ਹਮੇਸ਼ਾ ਤੁਹਾਡੇ ਅੰਗ ਸੰਗ ਰਹੇ।" ਗੁਰੂ ਸਾਹਿਬ ਨੇ ਬਾਬਾ ਜੁਝਾਰ ਸਿੰਘ ਨੂੰ ਆਸ਼ੀਰਵਾਦ ਦਿੱਤਾ, ਜਿਵੇਂ ਕੋਈ ਪਿਤਾ ਦੁਲਹਨ ਨੂੰ ਵਿਆਹੁਣ ਵਾਲੇ ਦਿਨ ਅਸੀਸ ਦਿੰਦਾ ਹੈ। ਗੁਰੂ ਨੇ ਅੱਗੇ ਕਿਹਾ, "ਮੈਂ ਆਪਣੇ ਪਿਤਾ ਨੂੰ ਧਰਮ ਧਰਮ ਅਤੇ ਨਿਆਂ ਲਈ ਆਪਣੀ ਜਾਨ ਦੇਣ ਲਈ ਕਿਹਾ ਸੀ। ਅੱਜ ਜੋ ਮੈਂ ਆਪਣੇ ਪਿਤਾ ਨੂੰ ਕਿਹਾ, ਮੈਂ ਹੁਣ ਤੁਹਾਨੂੰ ਦੱਸਦਾ ਹਾਂ ਪੁੱਤਰ।" ਭਾਈ ਹਿੰਮਤ ਸਿੰਘ ਅਤੇ ਭਾਈ ਸਾਹਿਬ ਸਿੰਘ, ਅਸਲ ਪੰਜ ਪਿਆਰਿਆਂ ਵਿੱਚੋਂ ਦੋ, ਅਤੇ ਤਿੰਨ ਹੋਰ ਸਿੰਘ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦੇ ਨਾਲ ਗਏ। ਉਹਨਾਂ ਨੇ ਜੋ ਦੇਖਿਆ, ਮੁਗਲ ਹੈਰਾਨ ਰਹਿ ਗਏ। ਇਉਂ ਲੱਗ ਰਿਹਾ ਜਿਵੇਂ ਅਜੀਤ ਸਿੰਘ ਵਾਪਸ ਆ ਗਿਆ ਹੋਵੇ। ਜਿਹੜਾ ਮਰਦਾ ਹੈ, ਐਸੀ ਮੌਤ ਮਰੋ ਕਿ ਉਸ ਨੂੰ ਮੁੜ ਕੇ ਮਰਨਾ ਨਹੀਂ ਹੈ। ਥਾਂ-ਥਾਂ ਲਾਸ਼ਾਂ ਪਈਆਂ ਹਨ। ਬਾਬਾ ਜੁਝਾਰ ਸਿੰਘ ਨੇ ਦੁਸ਼ਮਣ ਦੇ ਇੱਕ ਹੋਰ ਹਿੱਸੇ ਉੱਤੇ ਹਮਲਾ ਕਰਨਾ ਚੁਣਿਆ। ਉਸਨੇ ਦੁਸ਼ਮਣ ਨੂੰ ਦੇਖਿਆ ਸੀ ਅਤੇ ਉਸ ਹਿੱਸੇ 'ਤੇ ਹਮਲਾ ਕਰਨ ਦੀ ਚੋਣ ਕੀਤੀ, ਜੋ ਬਾਕੀ ਦੁਸ਼ਮਣਾਂ ਨਾਲੋਂ ਮਿੱਟੀ ਦੇ ਕਿਲ੍ਹੇ ਵਿੱਚ ਸਿੱਖਾਂ ਵਿਰੁੱਧ ਵਧੇਰੇ ਹਮਲਾਵਰਤਾ ਦਿਖਾ ਰਹੇ ਸਨ। ਅਜੀਤ ਸਿੰਘ ਦੀ ਟੁਕੜੀ ਵੱਲੋਂ ਵਿਖਾਈ ਗਈ ਤਾਕਤ ਦੇ ਕਹਿਰ ਤੋਂ ਬਾਅਦ ਸ਼ੁਰੂ ਵਿੱਚ ਦੁਸ਼ਮਣ ਦੀ ਇਸ ਦੂਜੀ ਯੂਨਿਟ ਉੱਤੇ ਹਮਲਾ ਕਰਨ ਦੀ ਕੋਈ ਹਿੰਮਤ ਨਹੀਂ ਸੀ।
ਉਹਨਾਂ ਲਈ ਇਹ ਉਸੇ ਤਬਾਹੀ ਦੇ ਦੁਹਰਾਉਣ ਵਾਂਗ ਪ੍ਰਤੀਤ ਹੋਇਆ ਜੋ ਉਹਨਾਂ ਨੇ ਇੱਕ ਘੰਟਾ ਪਹਿਲਾਂ ਆਈ ਸੀ। ਉਹਨਾਂ ਕੋਲ ਪਿਛਲੇ ਝਟਕੇ ਤੋਂ ਉੱਭਰਨ ਭਰਨ ਦਾ ਸਮਾਂ ਵੀ ਨਹੀਂ ਸੀ ਅਤੇ ਹੁਣ ਉਹਨਾਂ ਕੋਲ ਉਸੇ ਤਰ੍ਹਾਂ ਦੀ ਵਿਸ਼ਾਲ ਊਰਜਾ ਦੀ ਦੂਜੀ ਲਹਿਰ ਸੀ। ਇਸ ਵਾਰ ਦੁਸ਼ਮਣ ਹੋਰ ਵੀ ਪਿੱਛੇ ਹਟ ਗਿਆ। ਕਈਆਂ ਨੇ ਤਾਂ ਉੱਡ ਹੀ ਲਿਆ ਕਿਉਂਕਿ ਉਹ ਸੋਚਦੇ ਸਨ ਕਿ ਸਿੱਖਾਂ ਦੀ ਗਿਣਤੀ ਜ਼ਰੂਰ ਵਧ ਗਈ ਹੋਵੇਗੀ ਅਤੇ ਬਹੁਤ ਸਾਰੇ ਦੁਸ਼ਮਣ ਜੰਗ ਦੇ ਮੈਦਾਨ ਨੂੰ ਛੱਡ ਗਏ ਸਨ। ਛੇ ਖਾਲਸਾ ਸਿਪਾਹੀਆਂ ਦੀ ਇਸ ਨਵੀਂ ਫੋਰਸ ਨੇ ਸੈਂਕੜੇ ਦੁਸ਼ਮਣਾਂ ਨੂੰ ਮਾਰ ਦਿੱਤਾ, ਬਹੁਤ ਸਾਰੇ ਬਸ ਭੱਜ ਗਏ। ਦੁਸ਼ਮਣ ਇੱਕ ਦੂਜੇ ਹਮਲੇ ਦੀ ਭਾਰੀ ਤਾਕਤ ਅਤੇ ਜ਼ੋਰ ਤੋਂ ਹੈਰਾਨ ਰਹਿ ਗਏ ਅਤੇ ਪਿੱਛੇ ਹਟਣ ਤੋਂ ਇਲਾਵਾ ਉਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਸੀ। ਖਾਲਸਾ ਯੂਨਿਟ ਨੇ ਦੁਸ਼ਮਣ ਦੇ ਇਲਾਕੇ ਵਿੱਚ ਇੱਕ ਬਹੁਤ ਵੱਡਾ ਖਲਾਅ ਪੈਦਾ ਕਰ ਦਿੱਤਾ ਅਤੇ ਦੁਸ਼ਮਣ ਦੇ ਮੈਦਾਨ ਲਗਭਗ ਪੈਂਤੀ ਮੀਟਰ ਦਾ ਇੱਕ ਛੋਟਾ ਜਿਹਾ ਘੇਰਾ ਸਿੱਖਾਂ ਦੇ ਕਬਜ਼ੇ ਵਿੱਚ ਸੀ। ਨਿਯੰਤਰਣ ਦੇ ਇਸ ਘੇਰੇ ਵਿੱਚ ਵੜਨ ਦੀ ਕਿਸੇ ਦੀ ਵੀ ਹਿੰਮਤ ਨਹੀਂ ਸੀ। ਜੋ ਵੀ ਕਮਾਂਡ ਦੇ ਇਸ ਖੇਤਰ ਵਿੱਚ ਦਾਖਲ ਹੁੰਦਾ ਸੀ, ਉਸ ਨੂੰ ਤੁਰੰਤ ਚੁਣੌਤੀ ਦਿੱਤੀ ਜਾਂਦੀ ਸੀ ਅਤੇ ਜਲਦੀ ਹੀ ਬੁਝਾ ਦਿੱਤੀ ਜਾਂਦੀ ਸੀ। ਖਾਲਸਾ ਯੂਨਿਟ ਨੇ ਇਸ ਗੋਲਾਕਾਰ ਖੇਤਰ ਦੇ ਕੇਂਦਰ ਵੱਲ ਆਪਣੀ ਪਿੱਠ ਦੇ ਨਾਲ ਨਿਯੰਤਰਿਤ ਖੇਤਰ ਦੇ ਘੇਰੇ 'ਤੇ ਬਹਾਦਰੀ ਅਤੇ ਜੋਸ਼ ਨਾਲ ਦੁਸ਼ਮਣ 'ਤੇ ਹਮਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।